ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਇਹ ਖਾਲਸਾ ਜੀ ਜੋ ਜਗਤ ਬਣਾਇਆ ਹੈ, ਜੋ ਖੇਡ ਰਚੀ ਹੈ, ਇਹ ਖੇਡ ਨੂੰ ਕੋਈ ਜਾਣ ਨਹੀਂ ਸਕਦਾ, ਇਹਦਾ ਕੋਈ ਭੇਦ ਨਹੀਂ ਪਾ ਸਕਦਾ। ਐਸੀ ਕੁਦਰਤ ਵਾਹਿਗੁਰੂ ਜੀ ਨੇ ਸਾਜੀ ਹੈ ਤੇ ਵਿੱਚ ਕੁਦਰਤ ਦੇ ਸੱਜ ਕੇ ਬੈਠਾ ਹੈ ਬਲਿਹਾਰੀ ਕੁਦਰਤ ਵਸਿਆ। ਜਿਹੜਾ ਬਲਿਹਾਰ ਜੀ ਤੋਂ ਬਲਿਹਾਰ ਜਾਈਏ, ਵਾਰਨੇ ਬਲਿਹਾਰਨੇ ਜਾਈਏ, ਉਹ ਵਾਹਿਗੁਰੂ ਜੀ ਕੁਦਰਤ ਦੇ ਵਿੱਚ ਸਜੇ ਹੋਏ ਬੈਠੇ ਹਨ। ਤੇ ਖਾਲਸਾ ਜੀ ਸੰਸਾਰ ਦਾ ਹਰ ਇੱਕ ਮਨੁੱਖ ਜਿਹੜਾ ਹੈ, ਖਾਸ ਕਰਕੇ ਗੁਰਸਿੱਖਾਂ ਨੂੰ ਛੱਡ ਕੇ, ਸੰਤਾਂ ਮਹਾਂਪੁਰਸ਼ਾਂ ਬ੍ਰਹਮ ਗਿਆਨੀਆਂ ਨੂੰ ਛੱਡ ਕੇ, ਬਾਕੀ ਜਿੰਨਾ ਵੀ ਸੰਸਾਰ ਹੈ, ਭਾਵੇਂ ਕੋਈ ਧਨਾਢ ਹਨ, ਭਾਵੇਂ ਕੋਈ ਪੜ੍ਹੇ ਲਿਖੇ ਹਨ, ਭਾਵੇਂ ਖਾਲਸਾ ਜੀ ਵਿਗਿਆਨੀ ਹਨ, ਕਿਸੇ ਪ੍ਰਕਾਰ ਦੀ ਵੀ ਸੂਝ ਉਹਨਾਂ ਨੂੰ ਕਿਉਂ ਨਾ ਹੋਵੇ ਜਗਤ ਦੇ ਵਿੱਚ, ਉਹ ਸਾਰੇ ਦੇ ਸਾਰੇ ਭਰਮ ਵਿੱਚ ਪਏ ਹੋਏ ਹਨ। ਉਹ ਸੁਪਨੇ ਵਿੱਚ ਜਿਉ ਰਹੇ ਆ, ਉਹਨਾਂ ਨੂੰ ਲੱਗਦਾ ਵੀ ਅਸੀਂ ਸਭ ਕੁਛ ਜਾਣਦੇ ਹਾਂ ਤੇ ਰੱਬ ਨੂੰ ਉਹ ਤਾਂ ਹੀ ਤਰਕਾਂ ਵਿਤਰਕਾਂ ਖਾਲਸਾ ਜੀ ਪੈਦਾ ਹੁੰਦੀਆਂ। ਜਿਹੜਾ ਸ਼ਰਧਾਵਾਨ ਹੈ ਉਹ ਤੇ ਖਾਲਸਾ ਜੀ ਜਦੋਂ ਸ਼ਰਧਾ ਰੱਖਣ ਤੇ ਆ ਜਾਵੇ ਤੇ ਪੱਥਰਾਂ ਵਿੱਚੋਂ ਰੱਬ ਪ੍ਰਗਟ ਕਰ ਲੈਂਦਾ। ਸੋ ਜਿਹਦੇ ਅੰਦਰ ਸ਼ਰਧਾ ਹੈ ਉਹਦੇ ਵਾਸਤੇ ਰੱਬ ਕੁਝ ਵੀ ਕਰ ਸਕਦਾ ਹੈ, ਉਹ ਮੰਨਦਾ ਹੈ ਤੇ ਉਹਦੇ ਉੱਤੇ ਪਰਮੇਸ਼ਰ ਦੀ ਕਿਰਪਾ ਵੀ ਹੁੰਦੀ ਹੈ। ਤੇ ਜਿਹੜੇ ਖਾਲਸਾ ਜੀ ਉਹੋ ਜਿਹੀ ਬਿਰਤੀ ਵਾਲੇ ਹਨ, ਸੰਸਾਰੀ ਬਿਰਤੀ ਵਾਲੇ ਲੋਕ, ਉਹਨਾਂ ਨੂੰ ਲੱਗਦਾ ਜੋ ਮੈਂ ਨਹੀਂ ਕਰ ਸਕਦਾ ਰੱਬ ਕਿਵੇਂ ਕਰ ਸਕਦਾ। ਉਹ ਇਸ ਕਰਕੇ ਕਹਿੰਦੇ ਆ ਵੀ ਇਹ ਹਾਸੋ ਹਾਣੀਆਂ ਹੀਣੀਆਂ ਗੱਲਾਂ। ਜਿਵੇਂ ਕੋਈ ਖਾਲਸਾ ਜੀ ਆਪਣੇ ਪ੍ਰਚਾਰਕ ਹੀ ਨੇ, ਉਹ ਕਹਿੰਦੇ ਹੁੰਦੇ ਸੀਗੇ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪੱਥਰ ਕਿਵੇਂ ਰੋਕ ਲਿਆ, ਕੋਈ ਬੰਦਾ ਪੱਥਰ ਰੋਕ ਸਕਦਾ? ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਬੰਦਾ ਹੀ ਜਾਣੀ ਜਾਂਦੇ। ਜਿਵੇਂ ਖਾਲਸਾ ਜੀ ਫਿਰ ਇਹ ਤਰਕ ਕੀਤਾ ਕਿ ਮੋਮ ਦੇ ਵਿੱਚ ਹੱਥ, ਪੱਥਰ ਦੇ ਵਿੱਚ ਹੱਥ ਕਿੱਦਾਂ ਛਪ ਸਕਦਾ। ਤੇ ਖਾਲਸਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਐਸੇ ਸਤਿਗੁਰੂ ਹਨ ਜਿਨ੍ਹਾਂ ਨੇ ਪੱਥਰਾਂ ਨੂੰ ਮੋਮ ਕਰ ਦਿੱਤਾ ਹੈ। ਵੱਡਿਆਂ ਵੱਡਿਆਂ ਰਾਖਸ਼ਾਂ ਨੂੰ ਖਾਲਸਾ ਜੀ ਆਪਣੀ ਇੱਕ ਨਜ਼ਰ ਦੇ ਨਾਲ ਤਾਰ ਦਿੱਤਾ ਹੈ। ਸੱਜਣ ਵਰਗਿਆਂ ਨੂੰ, ਠੱਗ ਵਰਗਿਆਂ ਨੂੰ ਸੱਜਣ ਬਣਾ ਲਿਆ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜੋ ਖੇਡਾਂ ਕੀਤੀਆਂ, ਜੋ ਲੀਲਾ ਕੀਤੀ ਹੈ, ਕੋਈ ਜਾਣ ਹੀ ਨਹੀਂ ਸਕਦਾ, ਕੋਈ ਕਹਿ ਹੀ ਨਹੀਂ ਸਕਦਾ।
ਤੇ ਖਾਲਸਾ ਜੀ ਮਹਾਰਾਜ ਜੀਆਂ ਨੇ ਸਾਨੂੰ ਐਸਾ ਮੰਤਰ ਦਿੱਤਾ ਹੈ, ਐਸਾ ਨਾਮ ਦਿੱਤਾ ਹੈ, ਜਿਸ ਨਾਮ ਨੂੰ ਜਪ ਕੇ, ਸੁਣ ਕੇ, ਪੜ੍ਹ ਕੇ, ਗਾ ਕੇ ਆਪਾਂ ਮੁਕਤ ਹੋ ਸਕਦੇ ਹਾਂ, ਆਪਾਂ ਸੁਖੀ ਹੋ ਸਕਦੇ ਹਾਂ, ਆਪਾਂ ਨੂੰ ਸੁੱਖ ਪ੍ਰਾਪਤ ਹੋ ਸਕਦਾ। ਬਿਨਾਂ ਨਾਮ ਦੇ ਅਭਿਆਸ ਤੋਂ, ਬਿਨਾਂ ਨਾਮ ਜਪਣ ਤੋਂ ਕੋਈ ਵੀ ਮਨੁੱਖ ਖਾਲਸਾ ਜੀ ਸੁਖੀ ਨਹੀਂ ਜੇ ਵਸ ਸਕਦਾ। ਇਹ ਸੱਚੀ ਗੱਲ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਜਿਵੇਂ ਨਾਮ ਦੀ ਮਹਿਮਾ ਦੀ ਵਿਚਾਰ ਕਰ ਰਹੇ ਸਾਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਪ੍ਰਭ ਕੋ ਸਿਮਰਿ ਸੇ ਧਨਵੰਤੇ। ਜਿਹੜੇ ਵਾਹਿਗੁਰੂ ਜੀ ਮਹਾਰਾਜ ਨੂੰ ਸਿਮਰਦੇ ਹਨ, ਜਿਹੜੇ ਮਹਾਰਾਜ ਦੀ ਲੀਲਾ ਗਾਉਂਦੇ ਹਨ, ਸਤਿਗੁਰਾਂ ਦੀ ਮਹਿਮਾ ਗਾਉਂਦੇ ਹਨ, ਮਹਾਰਾਜ ਜੀ ਨੂੰ ਆਪਣੇ ਚਿੱਤ ਚੇਤੇ ਵਿੱਚ ਵਸਾ ਕੇ ਰੱਖਦੇ ਹਨ, ਉਹ ਖਾਲਸਾ ਜੀ ਬਹੁਤ ਵੱਡੇ ਧਨਾਢ ਹਨ, ਧਨ ਵਾਲੇ ਹਨ। ਉਹਨਾਂ ਤੋਂ ਹੋਰ ਵੱਡਾ ਧਨਾਢ ਦੁਨੀਆ ਤੇ ਹੈ ਹੀ ਨਹੀਂ। ਜਿਹੜੇ ਸਿਮਰਨ ਕਰਦੇ ਹਨ ਉਹ ਖਾਲਸਾ ਜੀ ਧਨਾਢ ਬਣ ਜਾਂਦੇ ਹਨ। ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ ਹੈ ਉਹਦੇ ਖਾਲਸਾ ਜੀ ਘਰ ਮਾਇਆ ਆਪਣੇ ਆਪ, ਧਨ ਆਪਣੇ ਆਪ ਆ ਜਾਂਦਾ ਤੇ ਉਹ ਧਨਾਢ ਬਣ ਜਾਂਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਨੂੰ ਦੱਸਣਾ ਕੀਤਾ ਹੈ, ਜਿਹੜਾ ਸਿਮਰਨ ਕਰਦਾ ਉਹਨੂੰ ਕੀ ਕੁਛ ਪ੍ਰਾਪਤ ਹੁੰਦਾ। ਪ੍ਰਭ ਕੋ ਸਿਮਰਿ ਸੇ ਪਤਵੰਤੇ। ਜਿਹੜੇ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਜਪਦੇ ਹਨ, ਮਹਾਰਾਜ ਜੀਆਂ ਨੂੰ ਸਿਮਰਦੇ ਹਨ, ਉਹ ਪਤਵੰਤੇ ਭਾਵ ਇੱਜ਼ਤ ਵਾਲੇ ਹੋ ਜਾਂਦੇ, ਉਹਨਾਂ ਦਾ ਮਾਣ ਸਤਿਕਾਰ ਜਗਤ ਵਿੱਚ ਵੱਧ ਜਾਂਦਾ ਹੈ ਜਿਹੜੇ ਨਾਮ ਜਪਦੇ ਹਨ। ਪ੍ਰਭ ਕੋ ਸਿਮਰਿ ਸੇ ਜਨ ਪਰਵਾਣ। ਤੇ ਜਿਹੜਾ ਮਨੁੱਖ ਖਾਲਸਾ ਜੀ ਵਾਹਿਗੁਰੂ ਜੀਆਂ ਦਾ ਸਿਮਰਨ ਕਰਦਾ ਹੈ, ਸਿਮਰਦੇ ਹਨ ਰੱਬ ਨੂੰ ਜਿਹੜੇ ਮਨੁੱਖ, ਉਹ ਖਾਲਸਾ ਜੀ ਫਿਰ ਪ੍ਰਵਾਨ ਹੋ ਜਾਂਦੇ, ਪਰਮੇਸ਼ਰ ਦੇ ਦਰ ਕਬੂਲ ਹੋ ਜਾਂਦੇ, ਮੰਨੇ ਪਰਮੰਨੇ ਹੋ ਜਾਂਦੇ, ਉਹਨਾਂ ਤੇ ਰੱਬ ਦੀ ਖੁਸ਼ੀ ਹੋ ਜਾਂਦੀ ਹੈ। ਪ੍ਰਭ ਕੋ ਸਿਮਰਿ ਸੇ ਪੁਰਖ ਪ੍ਰਧਾਨ। ਤੇ ਖਾਲਸਾ ਜੀ ਜਿਹੜੇ ਵਾਹਿਗੁਰੂ ਜੀ ਨੂੰ ਸਿਮਰਦੇ ਹਨ ਉਹ ਮਨੁੱਖ ਖਾਲਸਾ ਜੀ ਚੰਗੇ ਸ੍ਰੇਸ਼ਟ ਬਣ ਜਾਂਦੇ ਹਨ। ਉਹ ਨਾਮ ਜਪਣ ਵਾਲੇ ਮਨੁੱਖ ਸ੍ਰੇਸ਼ਟ ਬਣ ਜਾਂਦੇ ਹਨ। ਤੇ ਖਾਲਸਾ ਜੀ ਉਹ ਸਾਰੇ ਜਗਤ ਵਿੱਚ ਉਹਨਾਂ ਦੀ ਸ੍ਰੇਸ਼ਟਾਈ ਜਿਹੜੀ ਹੈ, ਵਿਸ਼ੇਸ਼ਤਾਵਾਂ ਵਿਸ਼ੇਸ਼ਤਾਵਾਂ ਜਿਹੜੀਆਂ ਹੁੰਦੀਆਂ ਉਹਨਾਂ ਦੀਆਂ, ਉਹ ਪ੍ਰਗਟ ਹੋ ਜਾਂਦੀਆਂ, ਉਹ ਖਾਲਸਾ ਜੀ ਪ੍ਰਸਿੱਧ ਹੋ ਜਾਂਦੇ ਆ। ਤੇ ਮਹਾਰਾਜ ਬਾਣੀ ਵਿੱਚ ਵੀ ਬਚਨ ਕਰਦੇ ਆ ਕਿ ਵਿਰਲੇ ਵਿਰਲੇ ਹੀ ਹਨ ਜਿਹੜੇ ਖਾਲਸਾ ਜੀ ਪਰਮੇਸ਼ਰ ਦੇ ਘਰ ਕਬੂਲ ਹੁੰਦੇ ਹਨ। ਤੇ ਅੱਗੇ ਸਤਿਗੁਰੂ ਜੀ ਬਚਨ ਕਰਦੇ ਕਹਿੰਦੇ ਨੇ ਕਿ ਪ੍ਰਭ ਕੋ ਸਿਮਰਿ ਸੇ ਬੇਮੁਹਤਾਜੇ। ਜਿਹੜੇ ਵਾਹਿਗੁਰੂ ਜੀ ਨੂੰ ਸਿਮਰਦੇ ਹਨ ਮਨੁੱਖ, ਜਿਹੜੇ ਮਨੁੱਖਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਹੈ, ਉਹ ਖਾਲਸਾ ਜੀ ਕਿਸੇ ਦੇ ਮੁਹਤਾਜ ਨਹੀਂ ਹੁੰਦੇ। ਉਹ ਆਪਣੇ ਆਨੰਦ ਖੇੜੇ ਵਿੱਚ ਰਹਿੰਦੇ, ਉਹਨਾਂ ਨੂੰ ਕਿਸੇ ਨਾਲ ਲੈਣ ਦੇਣ ਨਹੀਂ ਹੁੰਦਾ। ਜਿਵੇਂ ਆਪਾਂ ਭਗਤਾਂ ਦਾ ਜੀਵਨ ਪੜ੍ਹੀਏ, ਬਾਬਾ ਕਬੀਰ ਸਾਹਿਬ ਜੀ ਹੁਣਾਂ ਨੂੰ ਵੀ ਖਾਲਸਾ ਜੀ ਬਾਦਸ਼ਾਹ ਹੁਣਾਂ ਨੇ ਤੰਗ ਕੀਤਾ, ਪਰ ਉਹਨਾਂ ਨੇ ਉਹਨਾਂ ਦੀ ਮੁਹਤਾਜਗੀ ਨਹੀਂ ਝੱਲੀ, ਬੇਪਰਵਾਹ ਰਹੇ। ਭਗਤ ਨਾਮਦੇਵ ਜੀ ਨੂੰ ਬੰਨ੍ਹ ਕੇ ਹਾਥੀ ਅਗਾੜੀ ਸਿੱਟ ਦਿੱਤਾ ਗਿਆ, ਹੋਰ ਕਈ ਕੁਛ ਹੋਇਆ, ਕਈ ਪ੍ਰਕਾਰ ਦੇ ਤਸੀਹੇ ਸੰਤਾਂ ਮਹਾਂਪੁਰਸ਼ਾਂ ਨੇ ਝੱਲੇ, ਪਰ ਖਾਲਸਾ ਜੀ ਕਿਸੇ ਦੀ ਮੁਹਤਾਜੀ ਨਹੀਂ ਝੱਲਦੇ, ਬੇਪਰਵਾਹ ਹੁੰਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਦੀਨ ਦੁਨੀ ਦੇ ਮਾਲਕ ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਖਾਲਸਾ ਜੀ ਜਿਹੜੇ ਵਾਹਿਗੁਰੂ ਵਾਹਿਗੁਰੂ ਕਰਦੇ ਹਨ ਉਹ ਜਗਤ ਦੇ ਰਾਜੇ ਹੋ ਜਾਂਦੇ ਹਨ, ਜਗਤ ਦੇ ਬਾਦਸ਼ਾਹ ਪਾਤਸ਼ਾਹ ਬਣ ਜਾਂਦੇ ਹਨ। ਉਹਨਾਂ ਉੱਤੇ ਸਤਿਗੁਰਾਂ ਦੀ ਖੁਸ਼ੀ ਹੋਇਆ ਕਰਦੀ ਆ ਤੇ ਖਾਲਸਾ ਜੀ ਉਹ ਸਰਬ ਕੇ ਰਾਜੇ, ਸਾਰਿਆਂ ਦੇ ਬਾਦਸ਼ਾਹ ਬਣ ਜਾਂਦੇ ਹਨ। ਪ੍ਰਭ ਕੋ ਸਿਮਰੇ ਸੇ ਸੁਖ ਵਾਸੀ। ਜਿਹੜੇ ਮਨੁੱਖ ਵਾਹਿਗੁਰੂ ਜੀ ਨੂੰ ਸਿਮਰਦੇ ਹਨ, ਸੱਚੇ ਪਾਤਸ਼ਾਹ ਦਾ ਸਿਮਰਨ ਕਰਦੇ ਹਨ, ਚਿੱਤ ਵਿੱਚ ਮਹਾਰਾਜ ਨੂੰ ਯਾਦ ਰੱਖਦੇ ਹਨ, ਸੁਖ ਵਾਸੀ ਉਹ ਖਾਲਸਾ ਜੀ ਸਦਾ ਸਦੀਵੀ ਸੁਖ ਹੀ ਵਸਦੇ ਹਨ। ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦੇ ਹਨ, ਸੁਖੀ ਰਹਿੰਦੇ ਹਨ ਜੋ ਵਾਹਿਗੁਰੂ ਜੀ ਨੂੰ ਸਿਮਰਦੇ ਹਨ। ਪ੍ਰਭ ਕੋ ਸਿਮਰੇ ਸਦਾ ਅਬਿਨਾਸੀ। ਤੇ ਖਾਲਸਾ ਜੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਸਾਡਾ ਜੰਮਣ ਤੇ ਮਰਨ ਮੁੱਕ ਜਾਵੇ। ਜਿਹੜਾ ਵਾਹਿਗੁਰੂ ਵਾਹਿਗੁਰੂ ਗਾਉਂਦਾ ਹੈ, ਮਹਾਰਾਜ ਕਹਿੰਦੇ ਉਹਦਾ ਜੰਮਣ ਤੇ ਮਰਨ ਦਾ ਗੇੜ ਵੀ ਕੱਟਿਆ ਜਾਂਦਾ ਹੈ, ਉਹ ਜੰਮਣ ਤੇ ਮਰਨ ਤੋਂ ਰਹਿਤ ਹੋ ਜਾਂਦਾ ਹੈ। ਖਾਲਸਾ ਜੀ ਅਬਿਨਾਸੀ ਹੋ ਜਾਂਦਾ ਹੈ ਪੁਰਖ। ਸਿਮਰਨ ਤੇ ਲਾਗੇ ਜਿਨ ਆਪ ਦਇਆਲਾ। ਕਹਿੰਦੇ ਵਾਹਿਗੁਰੂ ਸਿਮਰ ਸਿਮਰਨ ਤੇ ਉਹੀ ਮਨੁੱਖ ਲੱਗਦੇ ਹਨ, ਉਹੀ ਜੀਵ ਲੱਗਦੇ ਹਨ ਜਿਨ੍ਹਾਂ ਉੱਤੇ ਪ੍ਰਭੂ ਜੀ ਆਪ ਮਿਹਰਾਂ ਕਰ ਦੇਣ, ਜਿਨ੍ਹਾਂ ਉੱਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਿਹਰ ਕਰ ਜਾਣ, ਤੁੱਠ ਜਾਣ। ਉਹ ਫਿਰ ਖਾਲਸਾ ਜੀ ਵਾਹਿਗੁਰੂ ਮੰਤਰ ਜਪਣ ਨੂੰ ਉਹਦਾ ਮਨ ਕਰਦਾ ਹੈ, ਉਹਦਾ ਚਿੱਤ ਕਰਦਾ ਹੈ, ਫਿਰ ਉਹ ਸੇਵਾ ਵਿੱਚ ਲੱਗਦਾ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਨਾਨਕ ਜਨ ਕੀ ਮੰਗੈ ਰਵਾਲਾ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ, ਜਿਹੜੇ ਗੁਰਮੁਖ ਨਾਮ ਜਪਦੇ ਰਹਿੰਦੇ, ਅੱਠੇ ਪਹਿਰ ਸੁਰਤੀ ਪਰਮੇਸ਼ਰ ਵਿੱਚ ਜੋੜ ਕੇ ਰੱਖਦੇ ਹਨ, ਉਹਨਾਂ ਦੀ ਫਿਰ ਖਾਲਸਾ ਜੀ ਚਰਨ ਧੂੜ ਮਹਾਰਾਜ ਕਹਿੰਦੇ ਮੱਥੇ ਨੂੰ ਲਾਉਣ ਵਾਲੀ ਹੁੰਦੀ ਹੈ। ਉਹਨਾਂ ਦੀ ਚਰਨ ਧੂੜ ਮੱਥੇ ਨਾਲ ਲੱਗੇ ਤੇ ਖਾਲਸਾ ਜੀ ਮੱਥੇ ਦੇ ਪੁੱਠੇ ਹੋਏ ਲੇਖ ਸਿੱਧੇ ਹੋ ਜਾਂਦੇ, ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ। ਸਤਿਗੁਰ ਕਹਿੰਦੇ ਐਸੇ ਗੁਰਮੁਖਾਂ ਦੀ ਮੈਂ ਚਰਨ ਧੂੜੀ ਨੂੰ ਲੋਚਦਾ ਹਾਂ ਜਿਹੜੇ ਖਾਲਸਾ ਜੀ ਮਹਾਰਾਜ ਜੀਆਂ ਦਾ ਦਿੱਤਾ ਹੋਇਆ ਨਾਮ ਸਿਮਰਦੇ ਹਨ। ਸੋ ਆਪਾਂ ਵੀ ਸਿਮਰਿਆ ਕਰੀਏ, ਕਿਉਂਕਿ ਮਹਾਰਾਜ ਦਾ ਨਾਮ ਸਿਮਰਨ ਦੇ ਨਾਲ ਸ਼ੁਭ ਗੁਣ ਖਾਲਸਾ ਜੀ ਹਿਰਦੇ ਵਿੱਚ ਪ੍ਰਗਟ ਹੁੰਦੇ ਆ। ਜਿਹੜਾ ਬੰਦਾ ਔਗਣਾਂ ਦੇ ਨਾਲ ਭਰਿਆ ਹੁੰਦਾ, ਜੇ ਉਹ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਵੇ, ਉਹਦੇ ਔਗਣ ਖਾਲਸਾ ਜੀ ਹੌਲੀ ਹੌਲੀ ਖਤਮ ਹੋਣ ਲੱਗ ਪੈਂਦੇ, ਉਹਦੇ ਵਿੱਚ ਸ਼ੁਭ ਗੁਣ ਆਉਣ ਲੱਗ ਪੈਂਦੇ। ਉਹ ਸਾਰਿਆਂ ਨਾਲ ਮਿੱਠਾ ਬੋਲਣ ਲੱਗ ਪੈਂਦਾ, ਸਾਰਿਆਂ ਦਾ ਅਦਬ ਸਤਿਕਾਰ ਕਰਨ ਲੱਗ ਪੈਂਦਾ, ਸਾਰਿਆਂ ਵਿੱਚ ਰੱਬ ਜੀ ਨੂੰ ਵੇਖਣ ਲੱਗ ਪੈਂਦਾ, ਸਾਰਿਆਂ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਫਿਰ ਉਹ ਖਾਲਸਾ ਜੀ ਉਹਦੇ ਵੱਲ ਵੇਖ ਵੇਖ ਕੇ ਕਈ ਮਨੁੱਖ ਤਰ ਜਾਂਦੇ ਹਨ ਉਹਦੇ, ਕਿਉਂਕਿ ਔਗਣ ਮਿਟ ਜਾਂਦੇ, ਨਾਮ ਜਪਣ ਦੇ ਨਾਲ ਗੁਣ ਪ੍ਰਵੇਸ਼ ਕਰਦੇ ਹਨ ਹਿਰਦੇ ਵਿੱਚ। ਤੇ ਖਾਲਸਾ ਜੀ ਜਦੋਂ ਗੁਣ ਆਉਣ ਲੱਗ ਪੈਂਦੇ ਆ, ਫਿਰ ਭਗਤੀ ਆ ਜਾਂਦੀ ਹੈ। ਬਿਨਾਂ ਗੁਣਾਂ ਤੋਂ ਭਗਤ ਨਹੀਂ ਹੁੰਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ, ਚਰਨਾਂ ਕਮਲਾਂ ਦਾ ਪ੍ਰੇਮ ਪਿਆਰ ਬਖਸ਼ਣ, ਕਿਉਂਕਿ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਿਹੜੇ ਸੁੱਖ ਹਨ ਉਹ ਸੰਸਾਰ ਵਿੱਚ ਕਿਸੇ ਵੀ ਕੋਨੇ ਤੇ ਨਹੀਂ ਲੱਭਣੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਵਰਗਾ ਹੋਰ ਕੌਣ ਹੈ? ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਵਰਗਾ ਦਰ ਕਿਹੜਾ ਹੈ, ਜਿਹਦੇ ਪਰਥਾਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹਨ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬਦਹੁ ਪੁਰਖ ਬਿਧਾਤੇ ਤਾ ਤੂੰ ਸੋਹਿਆ। ਧੰਨ ਗੁਰੂ ਰਾਮਦਾਸ ਮਹਾਰਾਜ ਦਾ ਦਰ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਖਾਲਸਾ ਜੀ, ਉੱਥੇ ਦੇ ਦਰਸ਼ਨ ਦਿਦਾਰੇ ਕਰਨੇ ਚਾਹੀਦੇ ਹਨ, ਉੱਥੋਂ ਦਾ ਇਸ਼ਨਾਨ ਪਾਨ ਕਰਨਾ ਚਾਹੀਦਾ ਹੈ। ਸੋ ਕਿਉਂਕਿ ਉੱਥੇ ਕੀਤਾ ਹੋਇਆ ਇਸ਼ਨਾਨ ਜਿਹੜਾ ਹੈ ਕਈ ਕਰੋੜਾਂ ਪਾਪਾਂ ਨੂੰ ਨਾਸ ਕਰ ਦਿੰਦਾ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਸਾਰੇ ਕਮਾਏ ਹੋਏ ਪਾਪ ਜੋ ਆ ਜੀਵ ਆਤਮਾ ਕਮਾ ਲੈਂਦੀ ਹੈ, ਕਰ ਲੈਂਦੀ ਹੈ, ਮਾੜੇ ਕਰਮ ਮਾੜੇ ਪਾਪ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ ਵਿੱਚ ਖਾਲਸਾ ਜੀ ਅਰਦਾਸ ਬੇਨਤੀ ਕਰਕੇ ਇਸ਼ਨਾਨ ਕਰੋ, ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰੋ, ਸੱਚੇ ਪਾਤਸ਼ਾਹ ਉਹਨਾਂ ਪਾਪਾਂ ਬਿਨਾਸਾਂ ਵਿਘਨਾਂ ਨੂੰ ਸਾਰਿਆਂ ਨੂੰ ਕੱਟ ਕੇ ਰੱਖ ਦਿੰਦੇ। ਸੋ ਸੱਚੇ ਪਾਤਸ਼ਾਹ ਦਇਆ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ ਸਾਨੂੰ ਸੁਣਾਉਂਦੇ ਹਨ, ਸਮਝਾਉਂਦੇ ਹਨ ਕਿ ਭਾਈ ਜੋ ਸੱਚੇ ਪਾਤਸ਼ਾਹ ਹੈ ਉਹਦੇ ਅੱਗੇ ਕੀਤੀ ਹੋਈ ਅਰਦਾਸ ਕਦੇ ਬਿਰਥਾ ਨਹੀਂ ਜਾਂਦੀ। ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕਿੰਨੀ ਸੰਗਤ ਢੁੱਕਦੀ ਹੈ, ਧੰਨ ਬਾਬਾ ਨੌਰ ਸਿੰਘ ਸਾਹਿਬ ਦੇ ਘਰ ਕਿੰਨੀ ਸੰਗਤ ਢੁੱਕਦੀ ਹੈ, ਪਰ ਖਾਲਸਾ ਜੀ ਅਰਦਾਸ ਉਹਨਾਂ ਦੀ ਪ੍ਰਵਾਨ ਹੁੰਦੀ ਜਿਹੜੇ ਸ਼ਰਧਾਵਾਨ ਹਨ। ਜਿਹੜਾ ਮਨ ਵਿੱਚ ਤਰਕ ਬਤਰਕ ਲੈ ਕੇ ਆਇਆ, ਤਰਕ ਬਤਰਕ ਉਹਦਾ ਮਹਾਰਾਜ ਕੱਢ ਤੇ ਜ਼ਰੂਰ ਦਿੰਦੇ ਆ, ਪਰ ਖਾਲਸਾ ਜੀ ਉਹ ਵਾਂਝਾ ਰਹਿ ਜਾਂਦਾ ਹੈ ਖੁਸ਼ੀ ਤੋਂ। ਸੋ ਮਹਾਰਾਜ ਨੂੰ ਸਮਰੱਥ ਜਾਣ ਕੇ ਸੇਵਾ ਕਰਿਆ ਕਰੀਏ, ਫਿਰ ਸਾਨੂੰ ਸਦੀਵੀ ਸੁੱਖ ਪ੍ਰਾਪਤ ਹੋਣਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਹੱਡ ਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਤੇ ਖਾਲਸਾ ਜੀ ਉਹ ਕੈਨੇਡਾ ਵਿੱਚ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਉਹਨੂੰ ਆਪਣੇ ਚਰਨਾਂ ਨਾਲ ਜੋੜਿਆ, ਕਿਵੇਂ ਸ਼ਹੀਦਾਂ ਦੇ ਦਰੋਂ ਖੁਸ਼ੀਆਂ ਉਸ ਭੈਣ ਨੇ ਲਈਆਂ, ਉਹ ਸਰਵਣ ਕਰੀਏ। ਭੈਣ ਦੱਸਦੀ ਹੈ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਬਾਰੇ ਕੋਈ ਜ਼ਿਆਦਾ ਨਹੀਂ ਸੀ ਪਤਾ। ਤੇ ਇਹ ਭੈਣ ਦਾ ਖਾਲਸਾ ਜੀ ਪਿੰਡ ਬਠਿੰਡੇ ਵਾਲੀ ਸਾਈਡ ਹੈ, ਮਾਨਸਾ ਸਾਈਡ ਆ। ਤੇ ਇਹ ਦੱਸਦੇ ਆ ਕਿ ਮੈਨੂੰ ਕੋਈ ਬਹੁਤਾ ਜ਼ਿਆਦਾ ਨਹੀਂ ਸ਼ਹੀਦਾਂ ਬਾਰੇ ਪਤਾ ਸੀ। ਜਦੋਂ ਮੈਂ ਇੱਥੇ ਆਈ ਹਾਂ, ਇੱਥੇ ਆ ਕੇ ਬਹੁਤ ਮੁਸ਼ਕਲਾਂ ਝੱਲੀਆਂ। ਜਿਹੜੇ ਜਿਹੜੇ ਰਿਸ਼ਤੇਦਾਰਾਂ ਕੋਲ ਰਹਿਣਾ ਸੀ ਉਹਨਾਂ ਨੇ ਥੋੜ੍ਹੇ ਦਿਨ ਰੱਖਿਆ, ਬਾਅਦ ਵਿੱਚ ਕੱਢ ਦਿੱਤਾ। ਕਹਿੰਦੀ ਵੀ ਮੈਂ ਗੁਰੂ ਘਰ ਜਾਣਾ ਅਤੇ ਉੱਥੇ ਨਾ ਗੁ ਗੁਰਦੁਆਰਾ ਸਾਹਿਬ 'ਚ ਇੱਕ ਬਜ਼ੁਰਗ ਸਨ, ਉਹਨਾਂ ਕੋਲੇ ਕਈ ਵਾਰ ਬੈਠ ਜਾਣਾ। ਉਹਨੇ ਮੈਨੂੰ ਬੜਾ ਪ੍ਰੇਮ ਬਜ਼ੁਰਗ ਨੇ ਕਰਨਾ ਅਤੇ ਇੱਕ ਵਾਰ ਮੈਨੂੰ ਕਹਿਣ ਲੱਗੇ, ਧੀਏ ਸ਼ਹੀਦਾਂ ਅੱਗੇ ਅਰਦਾਸ ਕਰਿਆ ਕਰ, ਤੇਰੇ ਸਾਰੇ ਕਾਰਜ ਬਣਨਗੇ, ਤੇਰੇ ਦੁੱਖ ਤਕਲੀਫਾਂ ਝੋਰੇ ਖਤਮ ਹੋਣਗੇ। ਕਹਿੰਦੇ ਮੈਂ ਪੁੱਛਿਆ ਵੀ ਸ਼ਹੀਦ ਕੌਣ ਹੁੰਦੇ ਆ? ਫਿਰ ਉਹਨਾਂ ਨੇ ਦੱਸਿਆ ਵੀ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਫਿਰ ਉਹਨਾਂ ਤੋਂ ਬਾਅਦ ਉਹਨਾਂ ਦੇ ਸਿੱਖ ਹਨ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ, ਬਾਬਾ ਗੁਰਬਖਸ਼ ਸਿੰਘ ਸਾਹਿਬ।
ਬਾਬਾ ਸੰਤੋਖ ਸਿੰਘ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਣੀ ਸਿੰਘ ਸਾਹਿਬ ਜੀ, ਭਾਈ ਤਾਰੂ ਸਿੰਘ ਸਾਹਿਬ ਜੀ, ਭਾਈ ਤਾਰਾ ਸਿੰਘ ਵਾਂ ਜੀ। ਖਾਲਸਾ ਜੀ ਅਨੇਕਾਂ ਸ਼ਹੀਦ, ਚਾਰ ਸਾਹਿਬਜ਼ਾਦੇ ਸ਼ਹੀਦ, ਚਾਲੀ ਮੁਕਤੇ, ਇਹ ਸਾਰੀਆਂ ਫੌਜਾਂ ਸ਼ਹੀਦ ਸਿੰਘ ਹਨ। ਇਹਨਾਂ ਦੇ ਚਰਨਾਂ ਵਿੱਚ ਅਰਦਾਸ ਕੀਤਿਆਂ ਪ੍ਰਵਾਨ ਹੁੰਦੀ ਹੈ। ਅਤੇ ਭੈਣ ਕਹਿੰਦੀ ਵੀ ਮੈਂ ਨਾ ਉਸ ਦਿਨ ਤੋਂ ਬਾਅਦ ਅਰਦਾਸ ਕਰਨ ਲੱਗ ਪਈ ਵੀ ਬਾਕੀਆਂ ਦੇ ਤਾਂ ਮੈਨੂੰ ਨਾਂ ਨਾ ਯਾਦ ਰਹੇ ਬਾਬਾ ਦੀਪ ਸਿੰਘ ਸਾਹਿਬ ਬਾਰੇ, ਚਲੋ ਮੈਨੂੰ ਪਤਾ ਸੀ ਵੀ ਉਹਨਾਂ ਨੇ ਸੀਸ ਉਹਨਾਂ ਦਾ ਲੱਥਿਆ, ਇੱਦਾਂ ਜੰਗ ਕੀਤੀ, ਕੋਈ ਬਹੁਤੀ ਜ਼ਿਆਦਾ ਨੌਲੇਜ ਨਹੀਂ ਸੀ। ਅਤੇ ਕਹਿੰਦੇ ਮੈਂ ਨਾ ਫਿਰ ਘਰੇ ਆ ਕੇ ਵਾਹਿਗੁਰੂ ਵਾਹਿਗੁਰੂ ਮੰਤਰ ਸ਼ੁਰੂ ਕੀਤਾ। ਕਹਿੰਦੇ ਮੈਂ ਵਾਹਿਗੁਰੂ ਵਾਹਿਗੁਰੂ ਕਰਨਾ ਪੰਦਰਾਂ ਮਿੰਟ, ਵੀਹ ਮਿੰਟ, ਫਿਰ ਹੌਲੀ ਹੌਲੀ ਸਤਿਗੁਰਾਂ ਨੇ ਕਿਰਪਾ ਕੀਤੀ, ਇੱਕ ਘੰਟੇ ਤੱਕ ਸ ਸਿਮਰਨ ਚਲਾ ਗਿਆ। ਫਿਰ ਉਸ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਮੈਂ ਸੁਣ ਸੁਣ ਕੇ ਕੰਠ ਕੀਤਾ, ਯਾਦ ਕੀਤਾ, ਚੌਪਈ ਸਾਹਿਬ ਦੇ ਪਾਠ ਯਾਦ ਕੀਤੇ। ਫਿਰ ਕਹਿੰਦੀ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਨੀ, ਮੇਰੀ ਪੀ ਆਰ ਦੇ ਫਾਈਲ ਲੱਗੀ ਹੋਈ ਸੀ ਪਰ ਉਹਦਾ ਕੋਈ ਨਤੀਜਾ ਨਹੀਂ ਸੀ, ਹੱਲ ਨਹੀਂ ਸੀ ਹੁੰਦਾ। ਬਹੁਤ ਟੈਨਸ਼ਨ ਝੋਰਾ, ਪਿੰਡੋਂ ਪੈਸੇ ਮੰਗਾ ਮੰਗਾ ਕੇ ਸਾਰਿਆ। ਅਤੇ ਮੇਰੇ ਬਾਪੂ ਨੇ ਇਹ ਵੀ ਕਹਿ ਦਿੱਤਾ ਸੀ ਵੀ ਧੀਏ ਤੂੰ ਟਿਕਟ ਲੈ ਅਤੇ ਵਾਪਸ ਆ ਜਾ, ਕੋਈ ਫਾਇਦਾ ਨਹੀਂ ਇੱਥੇ ਰਹਿਣ ਦਾ। ਅਤੇ ਪਰ ਮੇਰਾ ਮਨ ਸੀ ਵੀ ਘਰ ਦੀ ਗਰੀਬੀ ਦੂਰ ਹੋ ਜਾਊਗੀ, ਮਾਂ ਪਿਓ ਨੂੰ ਵੀ ਇੱਥੇ ਸੱਦ ਲਾਂਗੀ, ਚਲੋ ਮਹਾਰਾਜ ਕਿਰਪਾ ਕਰਨਗੇ। ਆਪੋ ਆਪਣੀਆਂ ਇੱਛਾਵਾਂ ਹੁੰਦੀਆਂ, ਆਸਾਂ ਹੁੰਦੀਆਂ, ਮੁਰਾਦਾਂ ਹੁੰਦੀਆਂ, ਅਤੇ ਬੰਦਾ ਰੱਬ ਕੋਲੇ ਹੀ ਖਾਲਸਾ ਜੀ ਉਹ ਗੱਲਾਂ ਕਰਦਾ। ਐਵੇਂ ਭੈਣ ਕਹਿੰਦੀ ਵੀ ਮੈਂ ਬਹੁਤ ਤੰਗ ਸਾਂ, ਬੜੇ ਧੱਕੇ ਖਾਧੇ, ਪੈਸੇ ਵੀ ਇੱਕ ਦੋ ਜਗ੍ਹਾ ਮਰਵਾ ਲਏ, ਉੱਥੋਂ ਮਿਲੇ ਹੀ ਨਾ ਪੈਸੇ। ਕਹਿੰਦੇ ਫਿਰ ਜਦੋਂ ਨਾ ਫਾਈਲ ਲਾਈ ਅਤੇ ਬਾਕੀ ਜਿਨ੍ਹਾਂ ਨੇ ਲਾਈ ਸੀ ਨਾਲ ਦੇ ਮੁੰਡਿਆਂ ਨੇ ਜਾਂ ਕੁੜੀਆਂ ਜਿਹੜੀਆਂ ਮੈਨੂੰ ਜਾਣਦੇ ਸਨ, ਉਹਨਾਂ ਉਹ ਪੀ ਆਰ ਵੀ ਹੋ ਗਏ ਬਾਅਦ ਵਿੱਚ, ਪਰ ਮੇਰਾ ਕੋਈ ਪਤਾ ਨਹੀਂ ਲੱਗਾ। ਕਹਿੰਦੀ ਉਦੋਂ ਫਿਰ ਮੈਂ ਨਾ ਕਿਸੇ ਕੋਲੋਂ ਬਚਨ ਸੁਣੇ ਸਨ ਅਤੇ ਉਹ ਜਾਂ ਸ਼ਾਇਦ ਕੋਈ ਵੀਡੀਓ ਦੇਖੀ ਜਾਂ ਉਵੇਂ ਬਚਨ ਸੁਣੇ, ਵਾਹਿਗੁਰੂ ਜਾਣੇ, ਮੈਨੂੰ ਯਾਦ ਨਹੀਂ ਕੀ ਉਹਨਾਂ ਨੇ ਦੱਸਿਆ ਸੀ। ਅਤੇ ਖਾਲਸਾ ਜੀ ਉਹ ਕਹਿੰਦੇ ਵੀ ਜਦੋਂ ਮੈਂ ਉਹ ਬਚਨ ਸੁਣੇ ਨਾ, ਉਹਦੇ ਵਿੱਚ ਇਹ ਬਚਨ ਸਨ ਕਿ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਜਾਂ ਬਾਬਾ ਨੌਧ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਕੋਈ ਸੇਵਾ ਸੁੱਖ ਲੈਂਦਾ, ਕੋਈ ਸੁੱਖ ਸੁੱਖ ਲੈਂਦਾ, ਅਤੇ ਉਹਦੇ ਭਾਗ ਖੁੱਲ੍ਹ ਜਾਂਦੇ, ਮਹਾਰਾਜ ਬੜੀ ਉੱਤੇ ਕਿਰਪਾ ਕਰਦੇ। ਅਤੇ ਭੈਣ ਕਹਿੰਦੇ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ, ਮੇਰੀ ਜੇ ਪੀ ਆਰ ਆ ਜਾਵੇ ਅਤੇ ਮਹਾਰਾਜ ਮੈਂ ਗਿਆਰਾਂ ਸੌ ਪਾਠ ਜਪਜੀ ਸਾਹਿਬ ਦਾ ਕਰੂੰਗੀ, ਮਹਾਰਾਜ ਤੁਹਾਡੀਆਂ ਖੁਸ਼ੀਆਂ ਲਊਂਗੀ। ਫਿਰ ਅਰਦਾਸ ਕੀਤੀ ਕਿ ਮਹਾਰਾਜ ਜੀ ਤੁਹਾਡੇ ਸਥਾਨ 'ਤੇ ਅਖੰਡ ਪਾਠ ਸਾਹਿਬ ਵੀ ਕਰਾਊਂਗੀ। ਐਵੇਂ ਅਰਦਾਸ ਬੇਨਤੀ ਭੈਣ ਕਹਿੰਦੀ ਮੈਂ ਕੀਤੀ, ਜਿਹਦੀ ਮੈਨੂੰ ਕੋਈ ਆਸ ਹੀ ਨਹੀਂ ਸੀ। ਅਤੇ ਮਹਾਰਾਜ ਨੇ ਹਫ਼ਤੇ ਦੀ ਗੱਲ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਕੀਤੀ ਸੀ, ਤੀਜੇ ਦਿਨ ਹੀ ਖਾਲਸਾ ਜੀ ਕਹਿੰਦੀ ਮੈਨੂੰ ਮੇਲ ਆ ਗਈ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤ ਗਈ ਅਤੇ ਖਾਲਸਾ ਜੀ ਮੇਰੀ ਫਿਰ ਪੀ ਆਰ ਆ ਗਈ ਸੀ।
ਇਵੇਂ ਸਤਿਗੁਰਾਂ ਨੇ ਕਾਜ ਸਵਾਰਿਆ, ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਮਹਾਰਾਜ ਨੇ ਫਿਰ ਕਿਰਪਾ ਕੀਤੀ। ਤੇ ਖਾਲਸਾ ਜੀ ਮਹਾਰਾਜ ਦੀ ਰਹਿਮਤ ਨਾਲ ਦੋ ਸਾਲ ਕਿ ਤਿੰਨ ਸਾਲ ਹੋ ਗਏ, ਦੋ ਸਾਲ ਸ਼ਾਇਦ ਹੋ ਗਏ ਕਹਿੰਦੇ, ਹੁਣ ਉਹਨਾਂ ਨੇ ਦਾਸ ਨੂੰ ਮਾਇਆ ਭੇਜੀ ਸੀ ਤੇ ਸ਼ਹੀਦਾਂ ਸਾਹਿਬ ਉਹਨਾਂ ਦਾ ਪਾਠ ਬੁੱਕ ਕਰਵਾਇਆ, ਮਹਾਰਾਜ ਨੇ ਦਇਆ ਕੀਤੀ। ਸੋ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖਾਲਸਾ ਜੀ ਜਿਹੜਾ ਝੁਕਦਾ ਹੈ, ਜਿਹੜਾ ਸ਼ਰਧਾ ਰੱਖਦਾ ਹੈ ਸ਼ਹੀਦਾਂ ਤੇ, ਉਹਦੇ ਫਿਰ ਕਾਰਜ ਕਲਗੀਧਰ ਸਵਾਮੀ ਜੀ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਆਪ ਸਵਾਰ ਦਿੰਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਣ ਵਾਲੀਆਂ ਇਹ ਫੌਜਾਂ ਹਨ। ਤੇ ਖਾਲਸਾ ਜੀ ਇਸ ਕਰਕੇ ਰੱਬ ਦੇ ਨਾਲ ਜੁੜੋ, ਪਖੰਡੀਆਂ ਦੇ ਨਾਲ ਨਾ ਜੁੜੋ, ਮਹਾਰਾਜ ਦੀ ਬਾਣੀ ਨਾਲ ਜੁੜੋ ਜਿਹੜੀ ਸਾਰੀ ਸੋਝੀ ਦਿੰਦੀ ਹੈ। ਤੁਹਾਡੇ ਘਰ ਦੀ ਕੱਲੀ ਕੱਲੀ ਗੱਲ ਨੂੰ ਮਹਾਰਾਜ ਜਾਣਦੇ ਆ, ਤੁਹਾਡੇ ਮਨ ਵਿੱਚ ਪਈਆਂ, ਕੋਨੇ ਵਿੱਚ ਪਈਆਂ ਲੁਕੀਆਂ ਛਿਪੀਆਂ ਗੱਲਾਂ ਨੂੰ ਵੀ ਮਹਾਰਾਜ ਜਾਣਦੇ ਆ ਵੀ ਤੁਸੀਂ ਕੀ ਕਰਨ ਆਏ ਹੋ, ਕਿਉਂ ਆਏ ਹੋ, ਕਿਹੜੀ ਸ਼ਰਧਾ ਲੈ ਕੇ ਆਏ ਹੋ, ਸਭ ਕੁਝ ਦੇਖਦਾ ਹੈ ਦਾਤਾ। ਸੋ ਉਹਦੇ ਕੋਲੋਂ ਨਾ ਲੁਕਾਇਆ ਕਰੋ, ਸੰਸਾਰ ਕੋਲੋਂ ਤੇ ਆਪਾਂ ਲੁਕਾ ਹੀ ਲੈਂਦੇ ਹਾਂ, ਕਿਉਂਕਿ ਸੰਸਾਰ ਨੂੰ ਕਿਸੇ ਦਾ ਅੰਦਰ ਨਹੀਂ ਦਿਖਦਾ, ਪਰ ਜੋ ਨਿਰੰਕਾਰ ਹੈ ਖਾਲਸਾ ਜੀ ਉਹ ਅੰਦਰ ਹੀ ਬੈਠਾ ਹੈ, ਉਹ ਸਾਰੇ ਫੁਰਨਿਆਂ ਨੂੰ ਜਾਣਦਾ ਹੈ, ਕੀ ਬੰਦਾ ਫੁਰਨੇ ਲੈਂਦਾ, ਕੀ ਖਿਆਲ ਕਰਦਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੋਝੀ ਬਖਸ਼ਣ ਤੇ ਫਿਰ ਖਾਲਸਾ ਜੀ ਜਾ ਕੇ ਇਹ ਜੀਵਨ ਸਫਲਾ ਹੋਵੇਗਾ, ਨਹੀਂ ਤੇ ਆਪਾਂ ਫਸੇ ਰਹਿਣਾ ਚੁਰਾਸੀ ਲੱਖ ਦੀ ਜੂਨ ਜਿਹੜੀ ਖੇਡ ਵਰਤੀ ਜਾਣੀ ਹੈ ਤੇ ਭਲਾ ਨਹੀਂ ਹੋਣਾ। ਸੋ ਮਹਾਰਾਜ ਕਿਰਪਾ ਕਰਨ, ਭੈਣ ਦਾ ਇਵੇਂ ਕਾਰਜ ਸਵਰਿਆ, ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜਨ, ਅਸੀਂ ਵੀ ਬਾਣੀ ਪੜ੍ਹੀਏ, ਅਸੀਂ ਵੀ ਅੰਮ੍ਰਿਤ ਵੇਲੇ ਜਾਗੀਏ, ਨਾਮ ਜਪੀਏ, ਸੇਵਾ ਕਰੀਏ, ਅਭਿਆਸ ਕਰੀਏ, ਕਿਸੇ ਦਾ ਭਲਾ ਕਰੀਏ ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਨੂੰ ਮਹਾਰਾਜ ਜੀ ਖੁਸ਼ੀਆਂ ਬਖਸ਼ਣ। ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਰੇ ਸੁੱਖਾਂ ਦੇ ਦਾਤੇ ਹਨ। ਤੇ ਇੱਕ ਬੇਨਤੀ ਦਾਸ ਨੇ ਕਰਨੀ ਹੈ ਖਾਲਸਾ ਜੀ, ਜਿਨ੍ਹਾਂ ਨੇ ਚੰਡੀ ਦੇ ਜਾਪ ਕਰਾਉਣੇ, ਪਹਿਲਾਂ ਸੰਗਤਾਂ ਨੇ ਬਹੁਤ ਪੁੱਛਿਆ ਸੀ ਤੇ ਦਾਸ ਦਾ ਫੋਨ ਟੁੱਟ ਗਿਆ, ਉਹਦੇ ਵਿੱਚ ਕਈਆਂ ਦੇ ਨੰਬਰ ਸਨ ਤੇ ਕਈਆਂ ਨਾਲ ਗੱਲਾਂ ਬਾਤਾਂ ਹੋਈਆਂ ਸਨ, ਉਹ ਕਹਿੰਦੇ ਸੀ ਅਸੀਂ ਦੱਸਾਂਗੇ। ਭਾਈ ਜਿਨ੍ਹਾਂ ਨੇ ਜਾਪ ਕਰਵਾਉਣੇ ਆ ਤੇ ਉਹ ਮੈਨੂੰ ਹੁਣੇ ਦੱਸ ਦਿਓ, ਉਸ ਹਿਸਾਬ ਨਾਲ ਡੇਟ ਲੈ ਕੇ ਉਹਨਾਂ ਨੂੰ ਦੱਸ ਦੇਵਾਂਗਾ। ਤੇ ਬਾਕੀ ਥੋੜ੍ਹਾ ਜਿਹਾ ਰੁਝੇਵਾਂ ਵੱਧ ਗਿਆ, ਜੇ ਕਿਸੇ ਨੂੰ ਰਿਪਲਾਈ ਨਹੀਂ ਹੁੰਦਾ ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ। ਤੇ ਖਾਲਸਾ ਜੀ ਕਾਰਜ ਤੁਹਾਨੂੰ ਪਤਾ ਸ਼ਾਹਪੁਰ ਜਾਜਨ ਡੇ ਡੇਰਾ ਬਾਬਾ ਨਾਨਕ ਦੇ ਲਾਗੇ ਆ ਤੇ ਦਾਸ ਨੂੰ ਇੱਥੋਂ ਜਾਣਾ ਬਹੁਤ ਔਖਾ ਹੁੰਦਾ, ਫਿਰ ਵੀ ਉੱਥੇ ਜਾਣਾ ਪੈਂਦਾ, ਸਾਰਾ ਸਾਰਾ ਦਿਨ ਲੰਘ ਜਾਂਦਾ। ਤੇ ਹੁਣ ਖਾਲਸਾ ਜੀ ਉੱਥੇ ਪੱਚੀ ਹਜ਼ਾਰ ਇੱਟ ਜਿਹੜੀ ਹੈ ਘਰ ਤੱਕ ਲੱਗ ਲੈਂਟਰ ਤੱਕ ਲੱਗਣੀ ਹੈ, ਦੋ ਕਮਰੇ ਬਣ ਰਹੇ ਆ। ਦਾਸ ਨੇ ਸਟੇਟਸ ਵੀ ਪਾਇਆ ਸੀ, ਸ਼ਾਇਦ ਸੰਗਤ ਨੇ ਵੇਖ ਲਿਆ ਹੋਵੇ। ਦੋ ਕਮਰੇ, ਇੱਕ ਰਸੋਈ ਤੇ ਖਾਲਸਾ ਜੀ ਬਾਥਰੂਮ ਬਣਨਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਪੱਚੀ ਹਜ਼ਾਰ ਇੱਟ ਲੱਗਣੀ ਹੈ ਤੇ ਖਾਲਸਾ ਜੀ ਇੱਕ ਲੱਖ ਤੇ ਬਿਆਸੀ ਹਜ਼ਾਰ ਕੁਛ ਰੁਪਈਏ ਦੀ ਉਹ ਬਣਦੀ ਆ।
ਉੱਦਾਂ ਪਝੱਤਰ ਸੌ ਨੂੰ ਕਿ ਅਠੱਤਰ ਸੌ ਨੂੰ ਇੱਟ ਸੀ ਅਤੇ ਸਾਨੂੰ ਮਹਾਰਾਜ ਦੀ ਕਿਰਪਾ ਨਾਲ ਤਿਹੱਤਰ ਸੌ ਨੂੰ ਮਿਲੀ ਹੈ। ਅਤੇ ਇਸ ਕਰਕੇ ਖਾਲਸਾ ਜੀ, ਜੇ ਕੋਈ ਗੁਰਮੁਖ ਸੇਵਾ ਕਰਨੀ ਚਾਹੁੰਦਾ ਉਹ ਕਰ ਸਕਦਾ, ਜਾਂ ਕਿਸੇ ਪ੍ਰਕਾਰ ਦੀ ਵੀ ਸੇਵਾ ਕਰਨੀ ਚਾਹੁੰਦਾ, ਕੋਈ ਸੀਮਿੰਟ ਦੀ, ਕੋਈ ਬਜਰੀ ਦੀ। ਵੈਸੇ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਸਮਾਨ ਦਾਸ ਨੇ ਜਿੰਨੀ ਕੁ ਮੇਰੇ ਕੋਲੇ ਮਾਇਆ ਸੀ ਉਸ ਹਿਸਾਬ ਨਾਲ ਮੈਂ ਸਟਾ ਲਿਆ। ਅਤੇ ਫਿਰ ਖਾਲਸਾ ਜੀ, ਪੰਦਰਾਂ ਤਰੀਕ ਨੂੰ ਆਪਾਂ ਰਾਸ਼ਨ ਦਿੰਦੇ ਹਾਂ, ਸਭ ਸੰਗਤਾਂ ਜਾਣਦੀਆਂ, ਅਤੇ ਦਾਸ ਕੋਲੇ ਜਿੰਨੀ ਕੁ ਮਾਇਆ ਸੰਗਤ ਦੀ ਇਕੱਠੀ ਹੁੰਦੀ ਆ ਅਤੇ ਮੈਂ ਉੱਧਰ ਨੂੰ ਲਾਈ ਹੈ। ਅਤੇ ਰਾਸ਼ਨ ਵਾਸਤੇ ਮਾਇਆ ਦਾਸ ਕੋਲੇ ਹੈਗੀ ਆ, ਕੁਛ ਪੈਂਤੀ ਚਾਲੀ ਦੇ ਕਰੀਬ ਹੈਗੀ ਆ, ਪਰ ਖਾਲਸਾ ਜੀ ਮਾਈਆਂ ਜ਼ਿਆਦਾ ਹੋਣ ਕਰਕੇ ਸ਼ਾਇਦ ਸੱਤਰ ਪਝੱਤਰ ਦੇ ਲਾਗੇ ਛਾਗੇ ਰਸ਼ ਰਾਸ਼ਨ ਆਉਣਾ। ਅਤੇ ਇੱਕ ਭੈਣ ਹੁਣਾਂ ਨੇ ਵੀ ਆਖਿਆ ਸੀ ਵੀ ਅਸੀਂ ਕੋਈ ਸੇਵਾ ਕਰਨੀ ਚਾਹੁੰਦੇ, ਜਿੰਨੇ ਜਿੰਨਾ ਉਹਨਾਂ ਨੂੰ ਬਲ ਮਹਾਰਾਜ ਬਖਸ਼ਣਗੇ ਉਹ ਕਰਨਗੇ। ਜੇ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਜ਼ਰੂਰ ਖਾਲਸਾ ਜੀ ਦੱਸਿਓ ਅਤੇ ਦਾਸ ਨਾਲ ਕੰਟੈਕਟ ਕਰ ਲਿਓ। ਅਤੇ ਬਾਕੀ ਜਿੰਨੀ ਫੌਜ ਪੁਰਾਣੀ ਹੈ, ਜਿਨ੍ਹਾਂ ਦੇ ਕਾਰਜ ਸਫਲੇ ਹੋਏ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਦਾਸ ਜੇ ਕਿਸੇ ਨੂੰ ਕਹਿੰਦਾ ਹੈ ਨਾ ਕਿ ਮੈਂ ਤੁਹਾਡੇ ਕੋਲੋਂ ਤੁਸੀਂ ਤੁਹਾਡਾ ਕਾਰਜ ਹੋਵੇਗਾ, ਜਦੋਂ ਕੋਈ ਕਹਿੰਦਾ ਬਾਬਾ ਜੀ ਮੇਰੀ ਪੀ ਆਰ ਹੋ ਜੇ, ਮੇਰਾ ਆਹ ਹੋ ਜੇ, ਅਤੇ ਮੈਂ ਅੱਗੋਂ ਉਹਨਾਂ ਨੂੰ ਬਚਨ ਕਰ ਦਿੰਦਾ ਹੁੰਦਾ ਕਿ ਭਾਈ ਦਸਵੰਧ ਦਿਆ ਕਰੇਗਾ ਹਰ ਮਹੀਨੇ, ਜੇ ਹਰ ਮਹੀਨੇ ਦਸਵੰਧ ਦੇਵੇਂਗਾ, ਜਦੋਂ ਤੇਰੀ ਸੈਲਰੀ ਆਉਂਦੀ ਉਦੋਂ ਦਸਵੰਧ ਦੇਵੇਂਗਾ, ਅਤੇ ਅਸੀਂ ਆਪਣੇ ਕੋਲੋਂ ਵੀ ਅਰਦਾਸ ਕਰਾਂਗੇ ਅਤੇ ਸ਼ਹੀਦਾਂ ਸਿੰਘਾਂ ਕੋਲ ਚਰਨਾਂ ਵਿੱਚ ਬਾਬਾ ਜੀ ਹੁਣਾਂ ਕੋਲ ਵੀ ਅਰਦਾਸ ਕਰਾਵਾਂਗੇ, ਨਿਹੰਗਾਂ ਸਿੰਘਾਂ ਕੋਲ ਵੀ ਕਰਾਵਾਂਗੇ। ਅਤੇ ਖਾਲਸਾ ਜੀ ਉਦੋਂ ਬੰਦੇ ਮੰਨ ਜਾਂਦੇ ਆ ਵੀ ਅਸੀਂ ਦੇਵਾਂਗੇ। ਅਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਪਹਿਲੇ ਨੰਬਰ ਵਿੱਚ ਉਹਨਾਂ ਦੇ ਪਹਿਲੇ ਫੋਨ ਵਿੱਚ ਨੰਬਰ ਸੀ, ਹੁਣ ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਬਾਬਾ ਜੀ ਦਾ ਫੋਨ ਟੁੱਟ ਗਿਆ, ਖਾਲਸਾ ਜੀ ਉਹਨਾਂ ਨੇ ਅਜੇ ਤੱਕ ਮੈਸੇਜ ਨਹੀਂ ਕੀਤਾ, ਮਹੀਨਾ ਹੋ ਚੱਲਾ ਮੈਨੂੰ ਫੋਨ ਲਾਏ ਨੂੰ। ਅਤੇ ਇਸ ਕਰਕੇ ਗੁਰਮੁਖੋ, ਜੋ ਰੱਬ ਨੇ ਦੇ ਦਿੱਤਾ ਅਤੇ ਜਿਹੜਾ ਵਾਅਦਾ ਕੀਤਾ ਹੁੰਦਾ ਵਾਅਦੇ 'ਤੇ ਰਹਿਣਾ ਚਾਹੀਦਾ, ਕਿਉਂਕਿ ਆਪਾਂ ਕਿਹੜਾ ਮਾਇਆ ਖਾਲਸਾ ਜੀ ਜੇਬ 'ਚ ਪਾਉਣੀ ਹੈ, ਆਪਾਂ ਤਾਂ ਗਰੀਬ ਗੁਰਬਿਆਂ ਦੀ ਸੇਵਾ 'ਚ ਲਾਉਣੀ ਹੈ। ਅਤੇ ਮੇਰਾ ਫਰਜ਼ ਹੈ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਨਾ। ਬਾਕੀ ਸਭ ਤੋਂ ਵੱਡੀ ਜਿਹੜੀ ਗੱਲ ਹੈ, ਵਹਿਮ ਹੈ ਮੈਨੂੰ ਮੈਨੂੰ ਵਹਿਮ ਹੈ ਕਿ ਸੰਗਤ ਭੇਜੇਗੀ, ਸੰਗਤ ਨੂੰ ਵਹਿਮ ਹੈ ਕਿ ਅਸੀਂ ਭੇਜਾਂਗੇ ਅਤੇ ਕੰਮ ਕਰਨਗੇ। ਆਪਣੇ ਦੋਵਾਂ ਦੇ ਵਹਿਮ ਮਹਾਰਾਜ ਨੇ ਕੱਢਣੇ। ਦੇਣ ਵਾਲਾ ਦਾਤਾ ਤੁਹਾਨੂੰ ਤੁਹਾਡੇ ਘਰ ਬਰਕਤ ਉਹ ਪਾਵੇਗਾ, ਫਿਰ ਉਹ ਬਰਕਤ ਪਈ ਵਿੱਚੋਂ ਆਪ ਜੀ ਕੱਢੋਗੇ ਅਤੇ ਗਾਂਹ ਕਿਸੇ ਦਾ ਭਲਾ ਹੋਵੇਗਾ। ਕਰਨ ਵਾਲਾ ਸਤਿਗੁਰੂ ਗੁਰੂ ਨਾਨਕ ਸਾਹਿਬ ਹੀ ਹੈ ਸਭ ਕੁਛ। ਸਾਰਾ ਕੁਛ ਜੋ ਬ੍ਰਹਿਮੰਡ ਖੰਡ ਵਿੱਚ ਹੋ ਰਿਹਾ, ਜੋ ਜਲ ਵਿੱਚ ਥਲ ਵਿੱਚ ਸਭ ਥਾਂ ਹੋ ਰਿਹਾ, ਆਕਾਸ਼ ਪਤਾਲ ਵਿੱਚ ਹੋ ਰਿਹਾ ਖਾਲਸਾ ਜੀ, ਉਹ ਸਾਰਾ ਕੁਛ ਧੰਨ ਗੁਰੂ ਨਾਨਕ ਸਾਹਿਬ ਜੀ ਪਏ ਕਰਦੇ ਨੇ। ਅਤੇ ਮਹਾਰਾਜ ਜਾਣੀ ਜਾਣ ਨੇ, ਅੰਦਰ ਬੈਠੇ ਨੇ ਸਾਰਿਆਂ ਦੇ, ਬਾਹਰ ਵੀ ਮਹਾਰਾਜ ਪ੍ਰਕਾਸ਼ਮਾਨ ਨੇ। ਉਹ ਮਹਾਰਾਜ ਜੀ ਵਰਗਾ ਹੋਰ ਕੋਈ ਖਾਲਸਾ ਜੀ ਜਗਤ ਵਿੱਚ ਹੈ ਹੀ ਨਹੀਂ। ਨਿਰਾ ਪ੍ਰੇਮ ਹੀ ਪ੍ਰੇਮ ਹਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਜਿਹੜਾ ਕੋਈ ਖਾਲਸਾ ਜੀ ਉਹਨਾਂ ਨੂੰ ਹਿਰਦੇ ਤੋਂ ਯਾਦ ਕਰਦਾ ਹੈ, ਉੱਥੇ ਹੀ ਮਹਾਰਾਜ ਜੀ ਜਾ ਪ੍ਰਗਟ ਹੁੰਦੇ।
ਆਪਾਂ ਸਾਰਿਆਂ ਨੇ ਉਹ ਸੁਣੀਆਂ ਹਨ ਕਿ ਬੇਬੇ ਨਾਨਕੀ ਸੁਲਤਾਨਪੁਰ ਬੈਠੀ ਪ੍ਰਸ਼ਾਦਾ ਪਕਾ ਰਹੀ ਹੈ ਤੇ ਖਾਲਸਾ ਜੀ ਉਹ ਪ੍ਰਸ਼ਾਦਾ ਜਦੋਂ ਫੁੱਲਵਾਂ ਹੋਇਆ, ਬੜਾ ਸੋਹਣੇ ਸਰੂਪ ਵਾਲਾ ਪ੍ਰਸ਼ਾਦਾ ਪੱਕਿਆ ਤੇ ਮਾਤਾ ਜੀ ਨੇ ਚਿੱਤ ਵਿੱਚ ਯਾਦ ਕੀਤਾ ਕਿ ਇਹ ਪ੍ਰਸ਼ਾਦਾ ਤੇ ਮੇਰੇ ਵੀਰ ਦੇ ਛਕਣ ਵਾਲਾ ਹੈ। ਤੇ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਸਮੇਤ ਭਾਈ ਬਾਲੇ ਮਰਦਾਨੇ ਦੇ ਮਹਾਰਾਜ ਬਹੁਤ ਦੂਰ ਹੀ ਸਨ ਤੇ ਮਹਾਰਾਜ ਜੀਆਂ ਨੇ ਉੱਥੇ ਹੀ ਮਾਤਾ ਜੀ ਦੀ ਅਰਦਾਸ ਸੁਣੀ ਤੇ ਝੱਟ ਪ੍ਰਗਟ ਹੋ ਕੇ ਖਾਲਸਾ ਜੀ ਉੱਥੋਂ ਅਲੋਪ ਹੋਏ ਤੇ ਸੁਲਤਾਨਪੁਰ ਸਾਹਿਬ ਪ੍ਰਗਟ ਹੋ ਗਏ। ਆ ਬੂਹਾ ਖੜਕਾਇਆ, ਮਾਤਾ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅੱਗੇ ਖੜ੍ਹੇ ਸਨ ਤੇ ਮਹਾਰਾਜ ਨੇ ਮਾਤਾ ਜੀ ਦੇ ਹੱਥ ਦਾ ਪ੍ਰਸ਼ਾਦਾ ਛਕਿਆ, ਆਨੰਦ 'ਚ ਆ ਗਏ। ਤੇ ਇਹ ਸਤਿਗੁਰ ਦੀਆਂ ਖੇਡਾਂ ਹਨ। ਜਿਵੇਂ ਵੀਰ ਬਾਬਾ ਬੁੱਢਣ ਸ਼ਾਹ ਨੇ ਯਾਦ ਕੀਤਾ, ਜਦੋਂ ਖਾਲਸਾ ਜੀ ਅਭਿਆਸ ਕਰਨ ਲੱਗ ਪਿਆ, ਮਹਾਰਾਜ ਨੂੰ ਯਾਦ ਕਰਨ ਲੱਗ ਪਿਆ, ਆ ਸਤਿਗੁਰਾਂ ਨੇ ਦਰਸ਼ਨ ਦਿੱਤੇ। ਭਾਈ ਲਾਲੋ ਜੀ ਯਾਦ ਕਰਦਾ ਸੀ, ਜਾ ਮਹਾਰਾਜ ਜੀਆਂ ਨੇ ਦਰਸ਼ਨ ਦਿੱਤੇ। ਸੋ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਨੂੰ ਜਿਹੜਾ ਕੋਈ ਯਾਦ ਕਰਦਾ ਹੈ, ਮਹਾਰਾਜ ਉੱਥੇ ਹੀ ਆ ਪ੍ਰਗਟ ਹੁੰਦੇ ਹਨ। ਠਾਕੁਰ ਜਾਂ ਸਿਮਰਾਂ ਤੂੰ ਤਾਹੀ, ਮਹਾਰਾਜ ਜਿੱਥੇ ਤੁਹਾਡਾ ਸਿਮਰਨ ਕਰਦਾ ਕੋਈ ਉੱਥੇ ਤੁਸੀਂ ਪ੍ਰਗਟ ਹੋ ਜਾਂਦੇ ਹੋ। ਇਸ ਕਰਕੇ ਗੁਰੂ ਨਾਨਕ ਸਾਹਿਬ ਵਰਗਾ ਖਾਲਸਾ ਜੀ ਗੁਰੂ ਸਾਡੇ ਨਸੀਬਾਂ ਵਿੱਚ ਕਿਤੇ ਆਉਣਾ ਨਹੀਂ ਸੀ। ਇਹ ਤੇ ਮਹਾਰਾਜ ਨੇ ਸਾਡੇ ਕੋਈ ਵੱਡੇ ਕਰਮ ਫ ਫਲ ਹਨ ਜਿਹੜੇ ਮਹਾਰਾਜ ਨੇ ਸਾਡੀ ਝੋਲੀ ਪਾਏ। ਅਸੀਂ ਤੇ ਕਿਣਕਾ ਮਾਤਰ ਕੋਈ ਚੰਗਾ ਕਰਮ ਕੀਤਾ ਹੋਵੇ, ਪਾਤਸ਼ਾਹ ਨੇ ਬਹੁਤ ਵੱਡਾ ਫਲ ਸਾਨੂੰ ਦਿੱਤਾ ਜੋ ਸਾਨੂੰ ਆਪਣੇ ਸਿੱਖ ਬਣਾਇਆ ਹੈ। ਤੇ ਆਪਾਂ ਖਾਲਸਾ ਜੀ ਨਿਕੰਮੇ ਬਣੇ ਹੋਏ ਹਾਂ। ਆਪਾਂ ਮਹਾਰਾਜ ਦੇ ਪ੍ਰੇਮੀ ਪਿਆਰੇ ਸਿੱਖ ਬਣੀਏ, ਸਤਿਗੁਰਾਂ ਕੋਲ ਖੁਸ਼ੀਆਂ ਲਈਏ ਤੇ ਸੁਖੀ ਵਸੀਏ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸੇਵਾ ਕਰਨ ਦਾ ਬਲ ਬਖਸ਼ਣ, ਨਾਮ ਜਪਣ ਦਾ ਬਲ ਬਖਸ਼ਣ, ਅੰਮ੍ਰਿਤ ਵੇਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।